ਠੀਕ ਹੈ।
ਆਹ ਟਰੈਕਟਰ ਦੇਊਂਗਾ।
ਠੀਕ ਹੈ।
ਠੀਕ ਆ, ਜਿੰਨੇ ਦਾ ਮੈਂ ਦੇਊਂ ਕੋਈ ਦੇ ਕੇ ਦਿਖਾਵੇ।
ਤੁਹਾਡੀ ਹੈ ਵੀਹ ਚੱਕ ਦੋ ਮੇਰੇ ਵਾਲੇ ਪਾਸੇ ਇਹਦੇ ਚੋਂ।
ਤੂੰ ਡਾ ਇਹਦੇ ਵਿੱਚ, ਤੂੰ ਡਾ
ਅਰਮਾ ਮੁਸਕਰੀਆਂ ਹੱਸਦਾ ਤਾਂ ਲੱਗਦਾ ਧੱਕਾ ਹੋ ਗਿਆ।
ਬਾਲੇ ਡਾ ਤੇ ਬਾਈ ਤੂੰ। ਮਾੜਾ ਜਿਹਾ ਮੀਟਰ ਦਿਖਾਈ, ਚੱਲਿਆ ਕਿੰਨਾ ਕਾ।
ਤੇ ਮੀਟਰ ਦਿਖਾ ਦਿੰਦੇ ਮਿੱਤਰੋ, ਇਹ ਚੱਲਿਆ ਚਾਰ ਸੌ ਚੌਵੀ ਘੰਟੇ।
ਯਕੀਨ ਨਹੀਂ ਮੰਨਣਾ ਕਿਸੇ ਨੇ
ਹੂੰ ਤੀਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਗਿਆ ਤੇ ਰੰਗ ਪੇਂਟ ਨਾਲ ਦਾ ਟਰੈਕਟਰ ਦਾ ਜਮਾ, ਕਾਗਜ਼ ਪੱਤਰ ਓਕੇ ਆ ਜਮਾ।
ਯਾਰ। ਜਮਾ ਯਾਰ ਬਾਈ ਆ ਕਿਤੇ ਕਲਮ ਲੱਗੀ ਸਾ ਜ਼ਿੰਮੇਵਾਰੀ ਆ ਬਾਈ।
ਠੀਕ
ਲੈ ਕਮੈਂਟ ਸ਼ੇਅਰ ਕਰ, ਦੱਬ ਕੇ ਕਰ ਦਿਓ।
ਠੀਕ ਹੈ।
ਪੰਜ ਹਜ਼ਾਰ ਹੋਰ ਛੱਡਿਆ, ਲੈ ਕਮੈਂਟ ਸ਼ੇਅਰ ਦਾ ਹੋਰ ਦਾ ਸਤਨਾਮ।
ਲੈ ਵੀ ਮਿੱਤਰੋ, ਚਾਲੀ ਉੱਡ ਗਿਆ, ਚਾਲੀ ਉੱਡ ਗਿਆ ਸੋਨਾਲੀਕਾ ਦਿਓ।
ਚਾਰ ਹੀ ਉੱਡ ਗਿਆ। ਤੇ ਬਾਈ ਇੱਕ ਗੱਲ ਹੋਰ ਆ ਸਤਨਾਮ, ਫੇਸਬੁੱਕ ਦੇ ਵਿੱਚੋਂ ਭਾਲ ਲਿਓ, ਬਾਰਾਂ ਮਾਡਲ ਦਾ ਰੇਟ ਦੇਖਿਓ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦੇ। ਤੇ ਮਿੱਤਰੋ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤੇ ਤੁਹਾਨੂੰ ਮਿੱਤਰੋ ਸੀਜ਼ਨ ਤੋਂ ਬਾਅਦ ਟਰੈਕਟਰਾਂ ਦੇ ਕੀ ਕੀ ਰੇਟ ਨੇ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਨਾਲ ਬਣੇ ਰਹੋ। ਤੇ ਮਿੱਤਰੋ ਸ਼ਰਮਾ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੀ ਆ ਤੇ ਟਰੈਕਟਰ ਇਸ ਵਾਰ ਕਿੰਨੇ ਕੁ ਧਮਾਕੇ ਕਰੂ ਤੇ ਕਿੰਨਾ ਡਿਸਕਾਊਂਟ ਦਿੰਦਾ ਤੇ ਗੱਲਬਾਤ ਕਰਦੇ ਆ। ਤੇ ਤੁਹਾਨੂੰ ਇੱਕ ਨਹੀਂ ਦੋ ਨਹੀਂ ਮਿੱਤਰੋ, ਅੱਜ ਪੂਰੇ ਬਾਰਾਂ ਤੋਂ ਤੇਰਾਂ ਟਰੈਕਟਰ ਦਿਖਾਵਾਂਗੇ। ਤੇ ਮਿੱਤਰੋ ਗੱਲ ਕਰਾਉਣੇ ਆ ਹੁਣ ਤੁਹਾਡੀ ਹੈਪੀ ਸ਼ਰਮਾ ਨਾਲ। ਹੋਰ ਸ਼ਰਮਾ ਜੀ ਕਿਵੇਂ ਹੋ?
ਕੀ ਹਾਲ ਆ ਸਤਨਾਮ ਬਾਈ?
ਪੂਰੇ ਵਧੀਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ
ਤੇ ਆਪਾਂ ਕਹਿਤਾ ਵੀ ਤੁਹਾਨੂੰ ਦਸ ਤੋਂ ਬਾਰਾਂ ਟਰੈਕਟਰ ਦਿਖਾਵਾਂਗੇ ਤੇ ਦਿਖਾਵਾਂਗੇ ਪੂਰੇ ਸਿਰੇ ਵਾਲੇ।
ਸਿਰੇ ਦੇ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਹ ਠੀਕ ਠਾਕ ਹੋ ਜੀ?
ਠੀਕ ਹੈ, ਸਤਿ ਸ਼੍ਰੀ ਅਕਾਲ। ਤੇ ਹੁਣ ਫਿਰ ਸੋਨਾਲੀਕੇ ਤੋਂ ਕਰ ਲਈਏ ਸ਼ੁਰੂ ਗੱਲਬਾਤ।
ਤੇ ਹਾਂਜੀ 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 ਇਹ ਬਾਰਾਂ ਮਾਡਲ ਆ ਬਾਈ,
ਕਿੰਨਾ ਮਾਡਲ ਆ ਇਹ? ਠੀਕ ਹੈ, ਬਾਰਾਂ ਮਾਡਲ ਆ, ਸੋਨਾਲੀਕਾ ਡੀ I ਪੈਂਤੀ।
ਪੈਂਤੀ।
ਠੀਕ ਹੈ, ਇਹ ਤਿੰਨ ਉਹਦੇ ਵਾਲਾ ਨੇ ਉਹਦੇ ਵਾਲਾ ਤਿੰਨ ਸਿਲੰਡਰ ਆ ਮਿੱਤਰੋ, ਬਾਰਾਂ ਮਾਡਲ ਆ ਤੇ ਡਿਮਾਂਡ ਰੱਖੀ ਆ ਦੋ ਲੱਖ ਤੇ ਨੱਬੇ ਹਜ਼ਾਰ ਰੁਪਿਆ।
ਹਾਂ ਬਾਈ, ਤਿੰਨ ਸਿਲੰਡਰ, ਨੱਬੇ ਹਜ਼ਾਰ, ਹਰਿਆਣਾ ਨੰਬਰ ਆ।
ਤੇ ਹਰਿਆਣਾ ਨੰਬਰ ਆ ਜੀ। ਤੇ ਇਹਦੀ ਐਨ ਓ ਸੀ ਮਿਲ ਜੂ।
ਐਨਓਸੀ ਮਿਲ ਜੂ ਸਤਨਾਮ, ਆਪਣਾ ਖਰਚਾ ਐਨਓਸੀ ਦਾ,
ਠੀਕ ਹੈ, ਠੀਕ ਹੈ, ਐਨ ਓ ਸੀ ਮਿਲ ਜੂ ਮਿੱਤਰੋ, ਹਰਿਆਣਾ ਨੰਬਰ ਆ।
ਐਨਓਸੀ ਦਾ ਖਰਚਾ ਮੇਰਾ।
ਠੀਕ ਹੈ, ਐਨ ਓ ਸੀ ਦਾ ਖਰਚਾ ਸ਼ਰਮਾ ਜੀ ਦਾ। ਤੇ ਬਾਕੀ
ਨਵੀਂ ਬੈਟਰੀ, ਸਾਰਾ ਸਮਾਨ ਸਤਨਾਮ, ਡੰਡਾ ਪੱਟੀ ਛਤਰੀ ਸਭ ਕੁਛ ਨਾਲ।
ਠੀਕ ਹੈ, ਬਾਕੀ ਟਾਇਰ ਟੂਰ ਵੀ ਚੰਗੇ ਪਏ ਆ ਹਨਾ।
ਹਾਂਜੀ ਹਾਂਜੀ
ਤੇ ਕੁੱਲ ਮਿਲਾ ਕੇ ਮਿੱਤਰੋ ਟਾਇਰ ਟੂਰ ਵੀ ਚੰਗੇ ਪਏ ਆ। ਤੇ ਹੁਣ ਜੇ ਰੇਟ ਤੇ ਆ ਜਾਂਦੀ ਆ ਗੱਲਬਾਤ ਆ ਕੁੱਲ ਮਿਲਾ ਕੇ ਦੋ ਲੱਖ ਤੇ ਨੱਬੇ ਹਜ਼ਾਰ ਤਾਂ ਹੁਣ ਹੋ ਗਈ ਡਿਮਾਂਡ ਸ਼ਰਮਾ ਜੀ ਦੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੇ ਦਿਓਗੇ ਕਿੰਨੇ ਦਾ ਹੁਣ ਇਹ ਦੱਸੋ?
ਇਹ ਦੇ ਦਾਂਗੇ ਆਪਾਂ ਬਾਈ ਤੁਹਾਨੂੰ ਇੱਕੋ ਹੀ ਸਤਨਾਮ
ਹਾਂਜੀ, ਇੱਕ ਹੀ
ਕਿ ਦੋ ਕਰਾਂ ਗੱਲਾਂ।
ਨਹੀਂ ਨਹੀਂ ਇੱਕ ਹੀ ਕਰ ਗੱਲ, ਆਪਾਂ ਦੋ ਨਹੀਂ ਕਰ।
ਦੋ ਲੱਖ ਤੇ ਪੰਤਾਲੀ ਹਜ਼ਾਰ ਆ, ਦੋ ਲੱਖ ਪਚਵੰਜਾ ਹਜ਼ਾਰ, ਸੌਰੀ ਬਾਈ, ਇਹ ਪਚਵੰਜਾ ਹਜ਼ਾਰ, ਸੌਰੀ,
ਠੀਕ ਹੈ, ਦੋ ਲੱਖ ਤੇ ਦੋ ਲੱਖ ਤੇ ਪਚਵੰਜਾ ਹਜ਼ਾਰ। ਠੀਕ ਹੈ, ਤੇ ਪੈਂਤੀ ਹਜ਼ਾਰ ਰੁਪਇਆ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ ਰੇਟ ਘਟ ਗਿਆ ਤੇ ਡਿਸਕਾਊਂਟ ਹੋ ਗਿਆ।
ਘੱਟ ਗਿਆ, ਡਿਸਕਾਊਂਟ ਹੋ ਗਿਆ।
ਤੇ ਸ਼ੇਅਰ ਕਰਕੇ ਆਇਓ ਤੇ ਸਕਰੀਨਸ਼ਾਟ ਸ਼ਰਮਾ ਜੀ ਦੇ ਮੱਥੇ 'ਚ ਮਾਰਿਓ ਆਉਣ ਸਰ ਵੀ ਆਹ ਚੱਕ ਤੇ ਵੀਡੀਓ ਦੇਖ ਕੇ ਆਇਆ ਬਈ ਤੇ ਨਇਆ ਢਾਲਾ।
ਖੜ ਜਾ ਸਤਨਾਮ, ਲੱਖ ਸਤਨਾਮ ਖੜ ਜਾ ਫਿਰ ਹੁਣ ਤੇਰੀ ਗੱਲ ਤੇ ਹੁਣ ਖੜ ਜਾ, ਫੁੱਲ ਤਾਰਾਂਗੇ ਤੇਰੀ ਗੱਲ ਤੇ ਆਪਾਂ।
ਠੀਕ ਹੈ, ਖੜ ਗਏ। ਠੀਕ ਹੈ,
ਲੈ ਬਾਈ, ਲੈ ਕਮੈਂਟ ਸ਼ੇਅਰ ਕਰ, ਦੱਬ ਕੇ ਕਰ ਦਿਓ।
ਠੀਕ ਹੈ।
ਪੰਜ ਹਜ਼ਾਰ ਹੋਰ ਛੱਡਿਆ, ਲੈ ਕਮੈਂਟ ਸ਼ੇਅਰ ਦਾ ਹੋਰ ਦਾ ਸਤਨਾਮ।
ਲੈ ਵੀ ਮਿੱਤਰੋ, ਚਾਲੀ ਉੱਡ ਗਿਆ, ਚਾਲੀ ਉੱਡ ਗਿਆ ਸੋਨਾਲੀਕਾ ਦਿਓ।
ਚਾਰ ਹੀ ਉੱਡ ਗਿਆ। ਤੇ ਬਾਈ ਇੱਕ ਗੱਲ ਹੋਰ ਆ ਸਤਨਾਮ, ਫੇਸਬੁੱਕ ਦੇ ਵਿੱਚੋਂ ਭਾਲ ਲਿਓ, ਬਾਰਾਂ ਮਾਡਲ ਦਾ ਰੇਟ ਦੇਖਿਓ।
ਠੀਕ ਹੈ,
ਦਸ ਦਸ ਮਾਡਲ ਦੇ ਢਾਈ ਢਾਈ ਲੱਖ ਲਿਖਿਆ ਪਿਆ, ਮੈਂ ਬਾਰਾਂ ਦੀ ਹੈ ਨਾ ਬਾਈ ਸਤਨਾਮ, ਸਿਰਫ ਤੇਰੀ ਵੀਡੀਓ ਕਰਕੇ।
ਠੀਕ ਹੈ, ਠੀਕ ਹੈ, ਬਾਰਾਂ ਢਾਈ ਲੱਖ। ਠੀਕ ਹੈ, ਤੇ ਲੋਨ ਦੀ ਸੁਵਿਧਾ ਹੈਗੀ ਆ ਆਪਣੇ ਕੋਲ?
ਹਾਂ ਹਾਂ ਹੈਗੇ ਬਾਈ, ਹੋ ਜੂ ਇਹ ਤੇ।
ਠੀਕ ਹੈ, ਲੋਨ ਦੀ ਸੁਵਿਧਾ ਵੀ ਹੈਗੀ ਆ ਤੇ ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜਾਊ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਆ ਜਾਂਦੀ ਹੈ ਮਿੱਤਰੋ ਆਈਸ਼ਰ ਦੀ ਗੱਲ।
ਇੱਕੀ ਮਾਡਲ, ਬਿਲਕੁਲ ਨਵਾਂ ਸਤਨਾਮ, ਸਾਰਾ ਸਮਾਨ ਆ ਬਿਲਕੁਲ ਨਵਾਂ।
ਹਾਂਜੀ, ਠੀਕ ਹੈ,
ਮੂਹਰਲੇ ਟਾਇਰ ਦਾ ਬਿਲਕੁਲ ਨਵੀਂ ਆ ਬਾਈ, ਪਿਛਲੇ ਹੈਗੇ ਨੱਬੇ ਪੈਸੇ।
ਠੀਕ ਹੈ, ਠੀਕ ਹੈ,
ਇੱਕ ਗੱਲ ਹੋਰ ਦੇਖ ਸਤਨਾਮ, ਇੱਥੇ ਪੈਰ ਧਰਦੇ ਹੁੰਦੇ ਆਪਾਂ, ਦੇਖ ਹੈ ਕੋਈ ਰੰਗ ਲਿਆ ਕਿਤੋਂ?
ਹਾਂ, ਠੀਕ ਹੈ, ਨਾ ਜਮੇ ਨਹੀਂ ਲਿਆ ਵਾ।
ਪੈਰਦਾਨ ਤੋਂ ਨਹੀਂ ਰੰਗ ਲਿਆ ਬਾਈ, ਜਮਾ ਹੀ ਨਵਾਂ।
ਠੀਕ ਹੈ, ਜਮਾ ਨਵਾਂ ਹੀ ਪਿਆ। ਤੇ ਚੱਲਿਆ ਕਿੰਨਾ ਕੁ ਇਹ?
ਚੱਲਿਆ ਇਹ ਬਾਰਾਂ ਤੇਰਾਂ ਸੌ ਘੰਟਾ ਬਾਈ,
ਬਾਰਾਂ ਤੋਂ ਤੇਰਾਂ ਸੌ ਘੰਟੇ ਹੀ ਚੱਲਿਆ ਮਿੱਤਰੋ। ਪੰਜਾਬ ਨੰਬਰ ਆ, ਇੱਕੀ ਮਾਡਲ ਆ, ਪਹਿਲੇ ਨਾ।
ਪੰਜਾਬ ਨੰਬਰ, ਫਸਟ ਪਾਰਟੀ। ਹਾਂ,
ਤੇ ਡਿਮਾਂਡ ਹੋ ਗਈ ਇਹਦੀ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਿਆ।
ਪੱਚੀ ਹਜ਼ਾਰ
ਇਹ ਹੈਗੀ ਆ ਡਿਮਾਂਡ, ਬਾਕੀ ਮਿੱਤਰੋ ਗੱਲਾਂ ਨਹੀਂ ਹੈਗੀਆਂ, ਤੁਹਾਨੂੰ ਇੱਥੋਂ ਘੁਮਾ ਕੇ ਦਿਖਾ ਦਿੰਦੇ ਆ ਹਨਾ। ਤਿੰਨ ਲੱਖ ਪੱਚੀ ਹਜ਼ਾਰ ਹੋ ਗਈ ਡਿਮਾਂਡ। ਤੇ ਇਹ ਹੁਣ ਕਿੰਨੇ ਦਾ ਦਓਗੇ?
ਬਿਲਕੁਲ। ਇਹ ਫ੍ਰੀ ਚ।
ਫ੍ਰੀ ਫ੍ਰੀ ਚ ਕਿਵੇਂ ਦੱਸੋ?
ਇਹ ਬੰਦੇ ਬਾਈ ਥਿੱਬਲ ਸਹੀ ਹੋਣਾ ਚਾਹੀਦਾ, ਜ਼ਮੀਨ ਜਾਇਦਾਦ ਦਾ ਜਿਹਦੇ ਕੋਲ ਬਾਈ ਤੇ ਥਿੱਬਲ ਸਹੀ ਆ, ਤੇ ਜਿੰਨੇ ਦਾ ਟਰੈਕਟਰ ਉਹਨੇ ਦਾ ਹੀ ਲੋਨ ਹੋ ਜੂਗਾ।
ਹਾਂ ਹਾਂ, ਠੀਕ ਹੈ, ਓਨੇ ਦੀ ਲੋਨ ਹੋ ਜੂ।
ਹਾਂ,
ਜੇ ਕਈ ਵਾਰੀ ਬੰਦਾ ਕਹਿੰਦਾ ਵੀ ਮੈਂ ਕੈਸ਼ ਨਾਲ ਲਈ ਫਿਰਦਾ, ਤੇ ਕਿੰਨੇ ਦਾ ਦਵਾਂਗਾ?
ਕੈਸ਼ ਇੱਕੋ ਰੇਟ ਕਹੂੰਗਾ, ਪੂਰੇ ਤਿੰਨ ਲੱਖ ਦਾ ਦੇ ਦਾਂਗੇ, ਪੱਚੀ ਹਜ਼ਾਰ ਰੁਪਏ ਉੱਪਰ ਲੜਾ ਦੇ ਬਾਈ।
ਹਾਂ, ਇੱਕੋ ਹੀ ਰੇਟ ਆ। ਠੀਕ ਹੈ, ਪੂਰੇ ਤਿੰਨ ਲੱਖ ਦਾ ਮਿੱਤਰੋ ਆਈਸ਼ਰ ਮਿਲ ਜੂ। ਤੇ ਅੱਗੇ ਆ ਗਿਆ ਫਾਰਮ ਟਰੈਕ ਸੱਠ।
ਬਿਲਕੁਲ। ਸੱਠ ਛਿਆਨਵੇਂ ਮਾਡਲ ਆ ਵੀਰੇ ਇਹ।
ਠੀਕ ਹੈ, ਨੰਬਰ ਕਿੱਥੋਂ ਦਾ?
ਇਹ ਨੰਬਰ ਬਾਈ ਪੰਜਾਬ ਹਰਿਆਣੇ ਹੋਏ ਕਿਹੜਾ ਨਾਂ ਹੁੰਦਾ ਸਤਨਾਮ, ਛਿਆਨਵੇਂ ਮਾਡਲ, ਡਿਮਾਂਡ
ਛਿਆਨਵੇਂ ਮਾਡਲ, ਇੱਕ ਲੱਖ ਸਤਵੰਜਾ ਹਜ਼ਾਰ ਡਿਮਾਂਡ ਆ, ਛਿਆਨਵੇਂ ਮਾਡਲ ਆ। ਕੰਡੀਸ਼ਨ ਮਿੱਤਰੋ ਤੁਹਾਡੇ ਸਾਹਮਣੇ ਆ ਟਰੈਕਟਰ ਦੀ।
ਸਾਰਾ ਰੀਜਨਲ ਬਾਈ, ਗੇਅਰ ਇੰਜਨ ਦਾ ਓਕੇ ਆ ਸਤਨਾਮ।
ਮਾਡਲ ਗੇਅਰ ਇੰਜਨ ਦਾ ਓਕੇ ਆ, ਮਾਡਲ ਛਿਆਨਵੇਂ ਆ ਤੇ ਇੱਕ ਲੱਖ ਸਤਵੰਜਾ ਹਜ਼ਾਰ ਡਿਮਾਂਡ ਆ।
ਸਤਵੰਜਾ ਹਜ਼ਾਰ
ਤੇ ਕਿੰਨੇ ਦਾ ਬਣ ਜੂ ਇਹ?
ਇਹ ਬਾਈ ਇੱਕ ਲੱਖ ਤੇ ਚਾਲੀ ਹਜ਼ਾਰ ਦਾ ਦੇ ਦਾਂਗੇ।
ਸਤਾਰਾਂ ਹਜ਼ਾਰ ਰੁਪਏ ਮਿੱਤਰੋ ਡਿਸਕਾਊਂਟ ਹੋ ਜੂ।
ਤੇਰੀ ਵੀਡੀਓ ਦੇਖ ਕੇ ਆ ਜੇ, ਲਾਈਕ ਕਮੈਂਟ ਸ਼ੇਅਰ ਕਰਦੇ ਬਾਈ, ਇੱਕ ਚਾਲੀ ਤੋਂ ਵੀ ਹੋਰ ਵੀ ਮਾਨਤਾਨ ਕਰਾ ਦੂੰ।
ਠੀਕ ਹੈ,
ਹੋਰ
ਹੋਰ ਵੀ ਮਾਨਤਾ ਹੋ ਜੂ। ਤੇ ਅੱਗੇ ਆ ਗਿਆ ਮਿੱਤਰੋ ਸੋਨਾਲੀਕਾ ਡੀ I ਪੈਂਤੀ, ਤੇਰਾਂ ਮਾਡਲ ਆ ਤੇ ਜਮਾ ਨਵਾਂ, ਤੇ ਟਾਇਰ ਵੀ ਨਵੇਂ ਆ ਹਨਾ।
ਨਵਾਂ ਹੀ ਟਰੈਕਟਰ ਆ ਬਾਈ ਇਹ ਤਾਂ, ਨਵੇਂ ਚਾਰੇ ਬਿਲਕੁਲ। ਆਹ ਦੇਖ ਇਧਰ, ਆਹ ਦੇਖ, ਆਹ ਐਮ ਆਰ ਉੱਤੇ ਲਿਖਿਆ ਪਿਆ ਦੇ।
ਠੀਕ ਹੈ, ਚੌਕੜਾ ਜਮਾ ਨਵਾਂ ਲੱਗਿਆ ਵਾ ਟਰੈਕਟਰ ਦੇ। ਠੀਕ ਹੈ, ਤੇ ਇੰਜਨ ਗੇਅਰ ਓਕੇ ਹੈ।
ਓਕੇ ਬਾਈ, ਓਕੇ, ਜਮਾ ਓਕੇ।
ਤੇ ਇਹ ਮਿੱਤਰੋ ਪੰਜਾਬ ਨੰਬਰ ਆ ਟਰੈਕਟਰ, ਤੇਰਾਂ ਮਾਡਲ ਆ।
ਇਹ ਨਾਂ ਵੀ ਆ ਇਹਨਾਂ ਦੇ, ਇਹਨਾਂ ਦੇ ਨਾਂ ਬਾਈ, ਇਹ ਦੂਜੇ ਨਾਂ ਜੀ, ਇਹਨਾਂ ਦੇ ਨਾਂ ਜਿਹਦੇ ਕੋਲ ਟਰੈਕਟਰ ਆ।
ਇਹ ਪਹਿਲੇ ਨਾ ਹੀ ਆ ਟਰੈਕਟਰ, ਦੂਜੇ ਨਾਲ। ਠੀਕ ਆ, ਦੂਜੇ ਨਾਂ ਟਰੈਕਟਰ, ਤਿੰਨ ਲੱਖ ਸਾਢੇ ਤਿੰਨ ਲੱਖ ਰੁਪਿਆ ਰੇਟ ਆ।
ਹਾਂਜੀ,
ਸਾਢੇ ਤਿੰਨ ਲੱਖ ਰੁਪਿਆ ਟਰੈਕਟਰ ਦਾ ਰੇਟ ਆ। ਬਾਕੀ ਰੰਗ ਪੇਂਟ ਮਿੱਤਰੋ ਦੇਖ ਸਕਦੇ ਹੋ, ਜਮਾ ਨਾਲ ਦਾ, ਕਿਤੇ ਟੱਚਿੰਗ ਨਹੀਂ ਹੋਈ ਨਾ।
ਜਮਾ ਹੀ ਨਵਾਂ ਬਾਈ ਯਾਰ, ਇੱਕ ਮਾਡਲ ਹੀ ਉਹ ਸੋਲਾਂ ਸਤਾਰਾਂ ਵਰਗਾ ਪਿਆ ਬਾਈ।
ਤੇ ਸ਼ਰਮਾ ਜੀ ਪੈਰ ਧਰਨ ਨਾਲ ਤੋਂ ਰੰਗ ਇਹਦੇ ਵੀ ਨਹੀਂ ਲਿਆ ਵਾ।
ਨਹੀਂ ਲਿਆ ਬਾਈ, ਇੱਕ ਸਮਾਈ ਚੀ ਵਾਲਾ ਟਰੈਕਟਰ ਆ।
ਹਾਂ ਹਾਂ, ਠੀਕ ਹੈ।
ਦੇਖੋ ਲੈ ਲੈ,
ਤੇ ਇਹ ਹੁਣ ਕਿੰਨੇ ਦਾ ਦਵੋਗੇ ਦੱਸ?
ਇਹ ਜੀ ਸਵਾ ਤਿੰਨ ਲੱਖ ਰੁਪਏ।
ਸਵਾ ਤਿੰਨ ਲੱਖ ਰੁਪਏ ਦਾ ਮਿੱਤਰੋ ਇਹ ਟਰੈਕਟਰ ਬਣ ਜੂ। ਵੀਡੀਓ ਦੇਖ ਕੇ ਸ਼ੇਅਰ ਕਰਕੇ ਸਕਰੀਨਸ਼ਾਟ ਦਿਖਾ ਦਿਓ ਸ਼ਰਮਾ ਜੀ ਨੂੰ। ਤੇ ਅੱਗੇ ਆ ਗਿਆ ਮਿੱਤਰੋ ਆਈਸ਼ਰ,
ਇੱਕ ਹੋਰ ਬਿਲਕੁਲ ਨਵਾਂ, ਇਹ ਵੀ
ਇੱਕੀ ਮਾਡਲ ਆ ਤੇ ਟਾਇਰ ਇਹਦੇ ਵੀ ਨਵੀਂ ਪਏ ਆ ਜਮਾ।
ਬਿਲਕੁਲ ਨਵੇਂ ਬਾਈ।
ਠੀਕ ਹੈ, ਤੇ ਬਾਕੀ ਮਿੱਤਰੋ ਸੁੱਕਾ ਤੇ ਪੂਰੀ ਸਮਾਈ ਚ ਰਿਹਾ ਵਾ ਟਰੈਕਟਰ।
ਸਤਨਾਮ, ਇੱਕ ਗੱਲ ਤੈਨੂੰ ਹੋਰ ਦੱਸਦਾ ਨਾ, ਮਾੜਾ ਜਿਹਾ ਮੀਟਰ ਦਿਖਾਈ ਚੱਲਿਆ ਕਿੰਨਾ ਕਾ,
ਹਾਂਜੀ, ਤੇ ਮੀਟਰ ਦਿਖਾ ਦਿੰਦੇ ਮਿੱਤਰੋ, ਇਹ ਚੱਲਿਆ ਚਾਰ ਸੌ ਚੌਵੀ ਘੰਟੇ।
ਯਕੀਨ ਨਹੀਂ ਮੰਨਣਾ ਕਿਸੇ ਨੇ।
ਹੂੰ,
ਫਸਟ ਪਾਰਟੀ ਟਰੈਕਟਰ।
ਪਹਿਲੇ ਨਾਮ ਆ, ਚਾਰ ਸੌ ਚੌਵੀ ਘੰਟੇ ਚੱਲਿਆ ਤੇ ਤਿੰਨ ਲੱਖ ਸਤਾਰਾਂ ਹਜ਼ਾਰ ਡਿਮਾਂਡ ਆ, ਇੱਕੀ ਮਾਡਲ ਆ।
ਆਹ ਦੇਖ ਯਾਰ ਬਾਈ ਯਾਰ, ਸੀਟ ਦੇ ਥੱਲੋਂ ਕਾਗਜ਼ ਨਹੀਂ ਲੈਣ ਦਿੱਤੇ ਕਿਸੇ ਨੇ। ਆਹ ਦੇਖੋ, ਆਹ ਦੇਖ,
ਠੀਕ ਹੈ, ਠੀਕ ਹੈ। ਬਾਕੀ ਮਿੱਤਰੋ ਟਰੈਕਟਰ ਜਮਾ ਨਵਾਂ।
ਨਵਾਂ ਹੀ ਆ ਬਾਈ।
ਤੇ ਇਹ ਕਿੰਨੇ ਦਾ ਬਣੂ ਮੈਨੂੰ ਐ ਦੱਸ, ਪੰਜਾਬ ਨੰਬਰ ਆ,
ਤਿੰਨ ਲੱਖ ਸਤਾਰਾਂ ਹਜ਼ਾਰ ਡਿਮਾਂਡ ਆ।
ਤਿੰਨ ਲੱਖ ਸਤਾਰਾਂ ਹਜ਼ਾਰ ਡਿਮਾਂਡ ਆ।
ਦਿਖਾ ਦੇ ਕੈਮਰੇ ਦਿਖਾ ਦੇ, ਤੈਂ ਕੈਮਰੇ ਦਿਖਾ ਦੇ।
ਠੀਕ ਹੈ, ਠੀਕ ਹੈ, ਹਾਂਜੀ।
ਦਿਖਾਤਾ ਜੀ। ਹੁਣ ਤੂੰ ਆਪ ਘਟਾ, ਕਿੰਨੇ ਘਟਾਉਣਾ?
ਨਹੀਂ ਤੁਸੀਂ ਘਟਾਓ ਐਵੇਂ।
ਨਹੀਂ ਤੂੰ ਕਰ ਸਤਨਾਮ, ਤੂੰ ਘਟਾ ਚੋਂ ਫਿਰ ਸਵਾਦ ਤਾਂ ਫੇਰ ਆਊਗਾ।
ਠੀਕ ਹੈ, ਸਤਾਰਾਂ ਦਾ ਢਾਈ ਦੇ ਫਿਰ, ਸਿੱਧੀ ਜਿਹੀ ਗੱਲ ਆ, ਉਹ ਤਾਂ ਲੱਗਦਾ ਭੈੜਾ।
ਦਾਤਾ ਯਾਰ, ਦਾਤਾ ਯਾਰ।
ਤੇ ਹੁਣ ਉਦੋਂ ਥੱਲੇ ਦੱਸ ਕਿੰਨਾ ਕਮਾਉਣਾ।
ਮੈਡਮ ਸਤਾਰਾਂ ਲਾ ਬਈ, ਤੂੰ ਡਾਤਾ ਦਾਤਾ ਵੱਧ ਦਿੱਤਾ, ਚੱਲ ਕੋਈ ਨਹੀਂ, ਮੈਂ ਵੀ ਡਾਊਂਗਾ।
ਹਾਂ, ਉਦੋਂ ਬਾਅਦ ਤੂੰ ਡਾ। ਠੀਕ ਹੈ,
ਤਿੰਨ ਦੋ ਲੱਖ ਤੇ ਨੱਬੇ ਹਜ਼ਾਰ ਦਾ ਦੇ ਦਾਂਗੇ।
ਦੋ ਲੱਖ ਨੱਬੇ ਹਜ਼ਾਰ ਦਾ, ਸਤਾਈ ਹਜ਼ਾਰ ਰੁਪਿਆ, ਸਤਾਈ ਹਜ਼ਾਰ ਰੁਪਿਆ ਘਟ ਗਿਆ।
ਸਤਾਈ ਹਜ਼ਾਰ ਉੱਡ ਗਿਆ,
ਬਾਕੀ ਲੋਨ ਹੋ ਜੂ ਇਹ ਤੇ।
ਲੋਨ ਹੋ ਜੂ, ਇੰਨਾ ਹੀ ਲੋਨ ਹੋ ਜੂ।
ਠੀਕ ਹੈ, ਇੰਨਾ ਹੀ ਲੋਨ ਹੋ ਜੂ।
ਹੋਰ ਦੱਸ,
ਮਤਲਬ ਆ ਐਂ ਕਹਿ ਸਕਦੇ ਆ ਵੀ ਆਧਾਰ ਕਾਰਡ ਤੇ ਪੈਨ ਕਾਰਡ ਆਪਦਾ ਨਾਲ ਲਿਆਵੇ।
ਪੰਜ ਚਾਰ ਹਜ਼ਾਰ ਰੁਪਇਆ ਹੋਰ ਵੀ ਹੋ ਜੂ, ਉੱਤੇ ਹੋ ਜੂ, ਵੱਧ ਹੋ ਜੂਗਾ।
ਠੀਕ ਹੈ, ਆਧਾਰ ਕਾਰਡ ਤੇ ਪੈਨ ਕਾਰਡ ਚੱਕ ਲਿਆ, ਆ ਟਰੈਕਟਰ ਮਿਲ ਜੂ, ਹਨਾ।
ਉਹ ਉਹ ਕੈਸ਼ ਉਹ ਕੈਸ਼ ਕੈਸ਼ ਲੈ ਜਾਓ, ਉਹ ਕੈਸ਼ ਲੈ ਜਾਓ।
ਠੀਕ ਹੈ, ਤੇ ਅੱਗੇ ਆ ਗਿਆ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ।
ਲੈ ਸਤਨਾਮ, ਇੱਕ ਦਿਨ ਵਾਅਦਾ ਕਰਦਾ ਅੱਜ ਮੈਂ, ਠੀਕ ਹੈ ਗੱਲ?
ਹਾਂਜੀ, ਠੀਕ ਹੈ, ਠੀਕ ਹੈ,
ਆਹ ਟਰੈਕਟਰ ਦੇਊਂਗਾ, ਠੀਕ ਹੈ, ਜਿੰਨੇ ਦਾ ਮੈਂ ਦੇਊਂ ਕੋਈ ਦੇ ਕੇ ਦਿਖਾਵੇ, ਚੈਲੰਜ ਆ।
ਠੀਕ ਹੈ, ਚੈਲੰਜ ਆ। ਲੈ ਵੀ ਮਿੱਤਰੋ ਸ਼ਰਮਾ ਜੀ ਨੇ ਕਰਤਾ ਅੱਜ ਚੈਲੰਜ, ਕਹਿੰਦਾ ਜਿਹੜਾ ਆਹ ਸਵਰਾਜ ਆ ਜਿੰਨੇ ਦਾ ਆਪਾਂ ਦੇ ਦਾਂਗੇ ਵੀ ਦੇ ਕੇ ਦਿਖਾਵੇ।
ਹਾਂ, ਕੋਕਾ ਪੀਸੀ ਟਰੈਕਟਰ ਆ, ਪਾਵਰ ਸਟੀਅਰਿੰਗ ਆ ਬਾਈ,
ਠੀਕ ਹੈ, ਠੀਕ ਹੈ, ਪਾਵਰ ਸਟੀਅਰਿੰਗ ਆ, ਦਸ ਮਾਡਲ ਆ, ਪੰਜਾਬ ਨੰਬਰ ਆ, ਦਸ ਮਾਡਲ ਆ, ਪਾਵਰ ਸਟੀਅਰਿੰਗ ਆ।
ਪੰਜਾਬ ਨੰਬਰ ਆ। ਪਾਵਰ ਦਿਖਾ ਦੇ, ਆਹ ਦੇਖੋ ਜੀ ਪਾਵਰ ਆ, ਇਹ ਨਹੀਂ ਹੈਗਾ ਕਿ ਉਹੀ ਆ, ਓਰੀਜਨਲ ਪਾਵਰ ਆ ਬਾਈ।
ਹਾਂਜੀ, ਤੇ ਇੰਜਣ ਗੇਅਰ ਓਕੇ ਆ।
ਮੈਂ ਕਿਹਾ ਦਾਣੇ ਤੇ ਆ ਵੀਰੇ।
ਠੀਕ ਹੈ, ਇੰਜਣ ਗੇਅਰ ਜਮਾ ਓਕੇ ਆ ਟਰੈਕਟਰ ਦਾ।
ਓਕੇ, ਮੂਹਰਲੇ ਸੱਤ ਪੰਜਾਹ ਵਾਲੇ ਵੱਡੇ ਟਾਇਰ ਆ, ਪਿਛਲੇ ਚੌਦਾਂ ਵਾਲੇ ਆ।
ਠੀਕ ਹੈ, ਚੌਦਾਂ ਨੌ ਅਠਾਈ ਦੇ ਮਗਰ ਮਗਰਲੇ ਟਾਇਰ ਆ।
ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ
ਠੀਕ ਹੈ, ਡੰਡਾ ਫੱਟੀ ਛਤਰੀ ਸਾਰਾ ਸਮਾਨ ਆ ਤੇ ਚੌਕੜਾ ਪੋਲੋ ਦਾ ਲੱਗਿਆ ਵਾ ਟਰੈਕਟਰ ਦੇ।
ਜਮਾ ਜੀ ਜਮਾ।
ਤੇ ਹੁਣ ਐ ਦੱਸ ਇਹਦੀ ਡਿਮਾਂਡ, ਤੁਹਾਨੂੰ ਪਹਿਲਾਂ ਡਿਮਾਂਡ ਦਿਖਾ ਦਈਏ ਮਿੱਤਰੋ, ਤਿੰਨ ਲੱਖ ਤੇ ਅੱਸੀ ਹਜ਼ਾਰ ਤਾਂ ਹੋ ਗਈ ਡਿਮਾਂਡ ਸ਼ਰਮਾ ਜੀ ਦੀ।
ਹੋ ਤੂੰ ਡਾ ਡਾ ਦੇ ਯਾਰ,
ਹੈਂ ਮੈਡਮ, ਤਿੰਨ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਡਿਮਾਂਡ ਆ ਸ਼ਰਮਾ ਜੀ ਤੇ।
ਡਾ ਦੇ,
ਤੁਹਾਨੂੰ ਦੁਬਾਰੇ ਫੇਰ ਕੈਮਰਾ ਮਾਰ ਦੇਣਾ ਤੇ ਇਹ ਟਰੈਕਟਰ ਦੇ ਵਿੱਚੋਂ ਵੀਹ ਤਾਂ ਡਾ ਦੇ ਸਿੱਧਾ ਜਿਹਾ।
ਡਾਤਾ। ਹੋਰ ਦੱਸ।
ਠੀਕ ਹੈ, ਹੁਣ ਤੁਸੀਂ ਦੱਸੋ ਇਹ ਤੋਂ ਬਾਅਦ।
ਟਰੈਕਟਰ ਦੇ ਦਾਂਗੇ ਜੀ ਸਾਢੇ ਤਿੰਨ ਲੱਖ ਰੁਪਏ ਦਾ,
ਠੀਕ ਹੈ, ਤੀਹ ਹਜ਼ਾਰ ਰੁਪਏ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ ਘੱਟ ਜੂ, ਸਾਢੇ ਤਿੰਨ ਲੱਖ ਦਾ।
ਪਾਵਰ ਸਟੀਅਰਿੰਗ ਨਹੀਂ ਮਿਲਣਾ
ਠੀਕ ਹੈ, ਪਾਵਰ ਸਟੀਅਰਿੰਗ ਨਹੀਂ ਮਿਲਣਾ, ਦਸ ਮਾਡਲ ਟਰੈਕਟਰ ਸਾਢੇ ਤਿੰਨ ਲੱਖ ਦਾ ਮਿੱਤਰੋ ਬਣ ਜੂ, ਤੀਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਗਿਆ। ਤੇ ਰੰਗ ਪੇਂਟ ਨਾਲ ਦਾ ਟਰੈਕਟਰ ਦਾ ਜਮਾ, ਕਾਗਜ਼ ਪੱਤਰ ਓਕੇ ਆ ਜਮਾ।
ਯਾਰ, ਜਮਾ ਯਾਰ ਬਾਈ ਆ, ਕਿਤੇ ਕਲਮ ਲੱਗੀ ਜ਼ਿੰਮੇਵਾਰੀ ਆ
ਠੀਕ ਹੈ, ਕਾਗਜ਼ ਪੱਤਰ ਓਕੇ ਆ, ਇੰਜਨ ਗੇਅਰ ਓਕੇ ਆ, ਆਪਦੀ ਤਸੱਲੀ ਕਰਕੇ ਲੈ ਕੇ ਜਾਇਓ ਟਰੈਕਟਰ ਮਿੱਤਰੋ।
ਬਹੁਤ ਆ
ਬਹੁਤ ਆਇਆ ਹੋਰ ਕਰਦੇ ਜੇ ਕਰਨਾ ਹੁਣ ਤਾਂ ਦੇਖੀ ਜਾਊ, ਟਾਈਮ ਜੇ ਬਾਅਦ ਆਉਣਾ ਉਹਨਾਂ ਮੈਂ।
ਤੇਰੀ ਵੀਡੀਓ। ਸਹੀ ਗੱਲ ਆ ਸਤਨਾਮ, ਤੇਰੀ ਵੀਡੀਓ ਦੇਖ ਕੇ ਆ ਜਾਣ, ਲਾਈਕ ਕਮੈਂਟ ਸ਼ੇਅਰ ਕਰਕੇ ਤੇ ਮਾਨਤਾਨ ਕਰ ਦੂੰ,
ਹਾਂ ਹਾਂ, ਹੋਰ ਮਾਨਤਾਨ ਹੋ ਜੂ ਮਿੱਤਰੋ ਇਹਦੇ ਵਿੱਚੋਂ ਵੀ, ਇਹਦਾ ਚੈਲੰਜ ਵਾਲਾ ਕੰਮ ਹੀ ਹੋ ਗਿਆ ਜਮਾ।
ਮਾਨਤਾਨ ਕਰ ਦੂੰ। ਹੋ ਗਿਆ ਬਾਈ ਯਾਰ, ਕੋਈ ਦੇ ਕੇ ਦਿਖਾਵੇ ਇੰਨੇ ਦਾ।
ਠੀਕ ਹੈ, ਤੇ ਆ ਹੁਣ ਜਿਨ੍ਹਾਂ ਨੇ ਤੇਰੀਆਂ ਜੜਾਂ ਲਾਈਆਂ ਪੁਰਾਣੇ ਖੁੰਡ ਜੇ ਕੰਨੀ ਨੂੰ ਆ ਜਾ ਹੁਣ।
ਹਾਂ, ਇਹਨਾਂ ਨੇ ਲਾਈਆਂ ਜੜਾਂ ਭਰਾਵਾ। ਸਨ ਬਾਨਵੇਂ ਚ ਲੈਤਾ ਸੀ ਬਾਪੂ ਨੇ ਇਹਦੇ ਨਾਲ ਦਾ, ਵਪਾਰ ਸ਼ੁਰੂ ਕੀਤਾ ਸਤਨਾਮ ਆਪਾਂ ਤੋਂ, ਇਹਨਾਂ ਤੋਂ
ਇਹ ਆ ਗਿਆ ਆਈਸ਼ਰ। ਠੀਕ ਹੈ, ਚੁਰਾਨਵੇਂ ਮਾਡਲ ਆ, ਪੰਜਾਬ ਨੰਬਰ ਆ। ਠੀਕ ਹੈ, ਇਹਨਾਂ ਤੋਂ ਵਪਾਰ ਸ਼ੁਰੂ ਕੀਤਾ।
ਛੱਬੀ ਹਜ਼ਾਰ ਤੋਂ ਵਪਾਰ ਸ਼ੁਰੂ ਕੀਤਾ ਬਾਈ ਮੈਂ, ਤੇ ਅੱਜ ਛੱਬੀ ਲੱਖ ਦੇ ਟਰੈਕਟਰ ਖੜੇ ਆ।
ਠੀਕ ਹੈ, ਠੀਕ ਹੈ, ਪੰਜਾਬ ਨੰਬਰ ਆ।
ਪੰਜਾਬ ਨੰਬਰ
ਤੇ ਇਹ ਹੁਣ ਖੁੰਡ ਕਿੰਨੇ ਦਾ ਦੇਣਾ?
ਇੱਕ ਪੈਂਤੀ ਡਿਮਾਂਡ ਆ ਯਾਰ, ਇੱਕ ਲੱਖ ਅਠਾਈ ਹਜ਼ਾਰ ਰੁਪਏ।
ਇੱਕ ਲੱਖ ਅਠਾਈ ਹਜ਼ਾਰ ਦਾ, ਸੱਤ ਹਜ਼ਾਰ ਰੁਪਇਆ ਘਟ ਗਿਆ ਟਰੈਕਟਰ ਦੇ ਵਿੱਚੋਂ।
ਹਾਂਜੀ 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 ਇੰਜਨ ਗੇਅਰ ਦੀ ਜ਼ਿੰਮੇਵਾਰੀ ਆ,
ਤੇ ਇੰਜਨ ਗੇਅਰ ਸਹੀ ਆ ਜਮਾ, ਕਿਉਂਕਿ ਜਿਹੜਾ ਬੰਦਾ ਲੈ ਕੇ ਜਾਊ ਆਪਣੇ ਵਰਗਾ ਨਰਮ ਲੈ ਕੇ ਜਾਊ, ਜਮਾ ਤਸੱਲੀ ਆ ਟਰੈਕਟਰ ਦੀ।
ਇਹ ਆਪਾਂ ਚਲਾਇਆ ਹੋਇਆ ਟਰੈਕਟਰ, ਇਹਦੀ ਜ਼ਿੰਮੇਵਾਰੀ ਜੋ ਤਸੱਲੀ।
ਤੇ ਅੱਗੇ ਆ ਗਿਆ ਮਿੱਤਰੋ ਫੋਰਡ ਛੱਤੀ ਸੌ।
ਫੋੜ ਇਹ ਨਹੀਂ ਮਰਦਾ, ਇਹਦੀ ਨਾ ਤਾਂ ਇਹਦਾ ਯਾਰ ਮੈਂ ਤਾਂ ਕਹਿਣਾ ਜਿੰਨੇ ਇਹ ਜਹਾਜ਼ਾਂ ਤੇ ਝੂਟੇ ਲੈਂਦੇ ਨਾ, ਕੋਈ ਹੋਰ ਟਰੈਕਟਰ ਲਈ ਨਹੀਂ ਸਕਦਾ।
ਹਾਂਜੀ, ਠੀਕ ਹੈ, ਠੀਕ ਹੈ। ਤੇ ਇਹ ਕਿੰਨਾ ਮਾਡਲ ਆ?
ਇਹ ਮਾਡਲ ਹੈਗਾ ਬਾਈ ਤਰਾਨਵੇਂ।
ਤਰਾਨਵੇਂ, ਤਰਾਨਵੇਂ ਮਾਡਲ ਆ ਮਿੱਤਰੋ। ਬਾਕੀ ਰੰਗ ਪੇਂਟ ਦੇਖ ਸਕਦੇ ਹੋ, ਨਾਲ ਦਾ ਹੀ ਆ ਟਰੈਕਟਰ ਦਾ, ਤੇ ਇੰਜਨ ਵੀ
ਬਿਲਕੁਲ ਬਿਲਕੁਲ, ਗੇਅਰ ਇੰਜਨ ਦਾ ਬਾਈ ਤਸੱਲੀ ਆ ਸਾਨੂੰ ਇਹਦੀ, ਟਰੈਕਟਰ ਦੀ ਬਾਹਿਆ ਹੋਇਆ, ਇਹ ਵੀ ਟਰੈਕਟਰ ਬਾਹਿਆ ਹੋਇਆ।
ਠੀਕ ਹੈ, ਪੂਰੀ ਤਸੱਲੀ। ਠੀਕ ਹੈ।
ਡਿਮਾਂਡ ਹੈਗੀ ਟਰੈਕਟਰ ਦੀ ਇੱਕ ਲੱਖ ਤੇ ਪੈਂਤੀ ਹਜ਼ਾਰ।
ਇੱਕ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਹੋ ਗਈ।
ਹਾਂਜੀ,
ਠੀਕ ਹੈ, ਇਹ ਤਾਂ ਹੁਣ ਹੋ ਗਈ ਡਿਮਾਂਡ।
ਇੱਕੋ ਰੇਟ ਕਹੂੰਗਾ ਹੁਣ ਮੈਂ, ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹਾਂ, ਇਹਦਾ ਵੀ ਇੱਕ ਹੀ ਰੇਟ ਕਹੇ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਘਟ ਗਿਆ।
ਵੀਹ ਹਜ਼ਾਰ ਉੱਡ ਗਿਆ ਦੇਖ ਲੈ ਏਡੇ ਛੋਟੇ ਟਰੈਕਟਰ ਤੋਂ।
ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ। ਨੰਬਰ ਪੰਜਾਹ ਆ,
ਇਹ ਹਰਿਆਣਾ ਨੰਬਰ।
ਇਹ ਹਰਿਆਣਾ ਨੰਬਰ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਮਿੱਤਰੋ ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ। ਤੇ ਅੱਗੇ ਆ ਗਿਆ ਮਿੱਤਰੋ ਬਾਨਵੇਂ ਮਾਡਲ ਐਸਰ ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ, ਤੇ ਡਿਮਾਂਡ ਵੀ ਜਾਇਜ਼ ਹੀ ਆ ਇੱਥੇ ਕਹਿ ਦਈਏ ਜੇ।
ਆਸ਼ਰ ਸੈਲਫ ਸਟਾਰਟ ਆ, control lift,
Control left self start ਇਹ ਗੇਅਰ ਇੰਜਨ ਦਾ ਜਮਾ ਓਕੇ ਆ।
gear engine ਦਾ ਓਕੇ ਆ। ਪਿਛਲੇ ਪੈਂਤੀ ਕੁ ਪੈਸੇ ਚਾਲੀ ਪੈਸੇ ਟਾਇਰ ਆ ਤੇ ਗੇਅਰ ਇੰਜਨ ਦਾ ਓਕੇ ਆ ਬਾਈ।
ਠੀਕ ਹੈ, ਗੇਅਰ ਇੰਜਨ ਦਾ ਜਿਵੇਂ ਸ਼ਰਮਾ ਕਹਿੰਦਾ ਹੁੰਦਾ ਰੁਪਈਏ ਦਾ ਰੁਪਈਆ।
ਰੁਪਈਆ
ਠੀਕ ਹੈ, ਤੇ ਅਠਾਨਵੇਂ ਹਜ਼ਾਰ ਤਾਂ ਹੁਣ ਡਿਮਾਂਡ ਹੋ ਗਈ, ਡਿਮਾਂਡ ਤੇ ਆਪਾਂ ਦੇਣਾ ਨਹੀਂ।
ਨੱਬੇ ਹਜ਼ਾਰ ਦਾ ਦੇ ਦਾਂਗੇ।
ਲੈ ਵੀ ਮਿੱਤਰੋ, ਇਹ ਟਰੈਕਟਰ ਮਿਲ ਜੂ ਨੱਬੇ ਦਾ ਤੁਹਾਨੂੰ, ਤੇ ਅਠਾਨਵੇਂ ਹਜ਼ਾਰ ਡਿਮਾਂਡ ਆ, ਮਾਡਲ ਬਾਨਵੇਂ, ਪੀ ਬੀ ਇਕੱਤੀ ਨੰਬਰ ਮਾਨਸਾ ਵਾਲਾ।
ਬਿਲਕੁਲ।
ਠੀਕ ਹੈ, ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਤੇ ਟਾਇਰ ਟੂਰ ਚੌਕੜਾ ਜਮਾ ਚੰਗਾ ਪਿਆ ਜਿਵੇਂ ਕਹੇ।
ਉਸ ਤੋਂ ਬਾਅਦ ਆ ਗਿਆ ਸੱਠ, ਚੌਂਕੜਾ ਨਵਾਂ ਸਤਨਾਮਾ, ਜਮਾ ਨਵਾਂ ਹੀ ਆ, ਪੰਜਾਬ ਨੰਬਰ।
ਤੇ ਬਾਕੀ ਦੇਖ ਹੀ ਸਕਦੇ ਹੋ ਮਿੱਤਰੋ, ਪੰਜਾਬ ਨੰਬਰ। ਇੰਜਨ ਗੇਅਰ ਕਿਵੇਂ ਆ ਇਹਦਾ?
ਮਹਾ ਦਾਣੇ ਤੇ ਆ ਬਾਈ, ਬਾਹ ਕੇ ਲੈ ਜਾਓ।
ਕਾਗਜ਼ ਪੱਤਰ ਜਮਾ ਓਕੇ ਮਿਲਣਗੇ।
ਓਕੇ ਓਕੇ, ਜ਼ਿੰਮੇਵਾਰੀ ਆ ਵੀਰੇ। ਕਲੱਚ ਪਲੇਟ ਵੀ ਨਵੀਂ ਹੁਣ ਪਵਾਈ ਆਪਾਂ ਆਪ ਆਪ ਪਵਾਈ ਆ, ਰੀਜਨਲ ਪਵਾਈ ਆ ਵੀ ਆ।
ਠੀਕ ਹੈ, ਠੀਕ ਹੈ, ਨਵੀਂ ਕਲੱਚ ਪਲੇਟ ਪਾਈ ਵੀ ਆ। ਠੀਕ ਹੈ, ਰੀਜਨਲ ਕਲੱਚ ਪਲੇਟ ਆ, ਤੇ ਕਲੱਚ ਪਲੇਟ ਬਾਈ ਮਿੱਤਰੋ ਸ਼ਰਮਾ ਕਹਿੰਦਾ ਜਮਾ ਨਵੀਂ ਆ ਤੇ ਰੀਜਨਲ ਪਾਈ ਆ। ਹੈ ਨੜਿਨਵੇਂ ਮਾਡਲ ਆ, ਦੋ ਲੱਖ ਤੇ ਪੰਜ ਹਜ਼ਾਰ ਡਿਮਾਂਡ ਆ ਤੇ ਡਬਲ ਕਲੱਚ ਆ।
ਆ ਆ ਦਿਖਾ, ਆ ਆ ਦੇਖ। ਬਿਲਕੁਲ।
ਠੀਕ ਹੈ, ਤੇ ਹੁਣ ਦੋ ਲੱਖ ਪੰਜ ਹਜ਼ਾਰ ਤਾਂ ਹੋ ਗਈ ਡਿਮਾਂਡ ਤੁਹਾਡੀ ਹੈ।
ਤੂੰ ਡਾ ਇਹਦੇ ਵਿੱਚ, ਤੂੰ ਡਾ ਦੇ,
ਇਹਦੇ ਚ ਡਾਈਏ ਦੋ ਲੱਖ ਪੰਜ ਹਜ਼ਾਰ ਮਿੱਤਰੋ ਸ਼ਰਮਾ ਦੀ ਡਿਮਾਂਡ ਆ, ਤੇ ਵੀਹ ਚੱਕ ਦੋ ਮੇਰੇ ਵਾਲੇ ਪਾਸੇ ਇਹਦੇ ਚੋਂ।
ਡਾ ਦੇ
ਸ਼ਰਮਾ ਮੁਸਕਰੀਆਂ ਹੱਸਦਾ ਤਾਂ ਲੱਗਦਾ ਧੱਕਾ ਹੋ ਗਿਆ।
ਬਾਲੇ ਡਾ ਤੇ ਬਾਈ ਤੂੰ। ਚਲੋ ਕੋਈ ਗੱਲ ਨਹੀਂ ਯਾਰ, ਦਾਤੇ ਦਾ ਡਾਤੇ ਸਤਨਾਮ ਨਹੀਂ ਜ਼ਬਾਨ ਤੋਂ ਭਾਈ ਦੇ, ਤੇਰੀ ਤੇਰੀ ਜ਼ਬਾਨ ਨੂੰ ਫੁੱਲ ਤਾਰਾਂਗੇ ਬਾਈ ਯਾਰ।
ਠੀਕ ਹੈ, ਠੀਕ ਹੈ, ਫਾਇਦੇ ਨਹੀਂ। ਠੀਕ ਹੈ, ਕਿੰਨੇ ਦਾ ਰਹਿ ਗਿਆ ਹੁਣ ਇਹ ਦੱਸ ਦੇ ਫਿਰ ਇੱਕ ਵਾਰੀ।
ਪਚਾਸੀ ਰਹਿ ਗਿਆ।
ਇੱਕ ਲੱਖ ਤੇ ਪਚਾਸੀ ਦੀ ਰਹਿ ਗਿਆ ਮਿੱਤਰੋ।
ਨਹੀਂ ਨਹੀਂ, ਖੜ ਜਾ ਹੁਣ ਯਾਰ, ਇੱਕੋ ਰੇਟ ਹੈ, ਦੂ ਘੱਟ ਇੱਕ ਪੈਸਾ ਵੀ ਨਹੀਂ ਬਾਈ।
ਠੀਕ ਹੈ,
ਇੱਕ ਲੱਖ ਅੱਸੀ ਹਜ਼ਾਰ ਦਾ ਦੇਣਾ।
ਇੱਕ ਲੱਖ ਤੇ ਅੱਸੀ ਮਿੱਤਰੋ, ਪੱਚੀ ਹਜ਼ਾਰ ਰੁਪਇਆ ਘਟ ਗਿਆ ਫਾਰਮ ਟਰੈਕ ਦੇ ਵਿੱਚੋਂ।
ਹੋਰ ਦੱਸ।
ਕਲੱਚ ਪਲੇਟ ਜਮਾ ਨਵੀਂ ਪਾਈ ਵੀ ਹੈ ਤੇ ਰੀਜਨਲ ਪਾਈ ਵੀ ਹੈ, ਚੌਕੜਾ ਨਵਾਂ ਟਰੈਕਟਰ ਦਾ, ਨੜਿਨਵੇਂ ਮਾਡਲ ਆ।
ਹਾਂ ਬਿਲਕੁਲ।
ਤੇ ਸ਼ੇਅਰ ਕਰ ਦੋ ਦੱਬ ਕੇ ਕਿਰਾਂ।
ਹਾਂ,
ਤੇ ਅੱਗੇ ਆ ਗਿਆ ਜੀ ਐਸਰ ਪਚਾਨਵੇਂ ਮਾਡਲ ਆ।
ਦੁਬਾਰਾ ਆ ਗਿਆ ਆਸ਼ਾ ਟਰੈਕਟਰ, ਕੋਕਾ ਪੀਸੀ ਆ,
ਠੀਕ ਹੈ, ਮਾਡਲ ਪਚਾਨਵੇਂ, ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਤੇ ਇੰਜਨ ਗੇਅਰ ਓਕੇ ਆ ਇਹਦਾ।
ਗਾਣੇ ਤੇ ਆ ਬਾਈ, ਪੰਜਾਬ ਨੰਬਰ ਆ, ਸਾਰਾ ਓਰੀਜਨਲ।
ਠੀਕ ਹੈ, ਤੇ ਕਿੰਨੇ ਦਾ ਬਣ ਜੂ ਇਹ? ਠੀਕ ਹੈ,
ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ,
ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਤੇ ਸਾਰਾ ਓਰੀਜਨਲ ਆ, ਪੰਜਾਬ ਨੰਬਰ ਆ, ਤੇ ਕਿੰਨੇ ਦਾ ਬਣ?
ਪੰਜਾਬ ਨੰਬਰ, ਸਰਦੂਲਗੜ੍ਹ ਦਾ,
ਸਰਦੂਲਗੜ੍ਹ ਦਾ ਨੰਬਰ ਆ, ਕਿੰਨੇ ਦਾ ਬਣ ਜੂ ਇਹ?
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ।
ਇੱਕ ਲੱਖ ਤੇ ਪੱਚੀ ਹਜ਼ਾਰ ਦਾ ਮਿੱਤਰੋ ਬਣ ਜੂ, ਤੇ ਪੀ ਬੀ ਇਕਵੰਜਾ ਨੰਬਰ ਆ ਟਰੈਕਟਰ ਦਾ।
ਉਸ ਤੋਂ ਬਾਅਦ ਆ ਗਿਆ ਆਸ਼ਾ ਚੁਰਾਨਵੇਂ ਮਾਡਲ।
ਠੀਕ ਹੈ, ਚੁਰਾਨਵੇਂ ਮਾਡਲ ਆ ਇਹ।
ਪਚਾਨਵੇਂ।
ਪਚਾਨਵੇਂ ਬਾਈ।
ਪੰਜਾਬ ਨੰਬਰ ਹੈ ਇਹ ਵੀ।
ਪੰਜਾਬ ਨੰਬਰ ਹੈ ਵੀ, ਟਾਇਰ ਇਹਦੇ ਚੰਗੇ ਆ ਥੋੜੇ ਜਿਹੇ।
ਠੀਕ ਹੈ।
ਸੱਠ ਪੈਂਹਠ ਪੈਸੇ ਆ।
ਠੀਕ ਹੈ, ਕਿੰਨੇ ਦਾ ਬਣੂ ਇਹ?
ਇਹ ਦੇ ਦਾਂਗੇ ਬਾਈ
ਇੱਕ ਲੱਖ ਅਠੱਤੀ ਹਜ਼ਾਰ ਡਿਮਾਂਡ ਆ ਮਿੱਤਰੋ ਸ਼ਰਮਾ ਜੀ ਦੀ।
ਦਸ ਹਜ਼ਾਰ ਡਬਲ।
ਦਸ ਹਜ਼ਾਰ, ਇੱਕ ਲੱਖ ਅਠਾਈ ਰਹਿ ਗਿਆ।
ਹਾਂ।
ਇੱਕ ਲੱਖ ਅਠਾਈ ਨਹੀਂ ਮਿੱਤਰੋ, ਹੁਣ ਤਾਂ ਇੱਕ ਲੱਖ ਪੱਚੀ ਹੀ ਰਹਿ ਗਿਆ। ਸ਼ਰਮਾ ਜੀ।
ਜਾ ਹੋ ਗਿਆ, ਹੋ ਗਿਆ।
ਇੱਕ ਲੱਖ ਪੱਚੀ ਰਹਿ ਗਿਆ ਮਿੱਤਰੋ। ਇਹ ਟਰੈਕਟਰ ਮਿਲ ਜੂ ਤੁਹਾਨੂੰ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਭੇਜ ਦਿਓ ਸ਼ਰਮਾ ਜੀ ਨੂੰ ਤੇ ਟਰੈਕਟਰ ਮਿਲ ਜੂ ਤੁਹਾਨੂੰ ਤੇ ਲੋਨ ਵੀ ਹੋ ਜੂ ਤੇ ਪੁਰਾਣਾ ਵੀ ਵਿੱਚ ਕੱਟਿਆ ਜਾਊ।
ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਵੀਰੇ। ਹਾਂ, ਬਿਲਕੁਲ।
ਕਰ ਦੋ ਸ਼ੇਅਰ ਜੀ ਦੱਬ ਕੇ। ਸੋ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਬਾਈ।